ਨਹੀਂ ਨਹੀਂ, ਪਹਿਲਾਂ ਪਹਿਲਾਂ ਸਵਾਲ ਕਰ ਲਓ ਯਾਰ, ਪਹਿਲਾਂ ਗੱਲ ਕਰ ਗੱਲ
ਦੋ ਮਿੰਟ ਕਰਾ ਦੇ ਜੀ।
ਦੇਖੋ ਯਾਰ, ਕੀ ਸਾਥੋਂ ਡਰ ਇੰਨਾ
ਕਰ ਲਓ ਪਹਿਲਾਂ। ਤੇਥੋਂ ਪਤਾ ਡਰ ਹੈ, ਤੂੰ ਸਾਡਾ ਭਰਾ
ਐਮਐਲਏ ਸਾਹਿਬ? ਨਾ ਨਾ ਭਰਾ ਨਹੀਂ, ਇਹ ਇਹ ਫਾਰਮੈਲਿਟੀ ਨਾ ਪੂਰੀ ਕਰ, ਫਾਰਮੈਲਿਟੀ ਨਾ ਪੂਰੀ।
ਤੇ
ਮੇਰੀ ਗੱਲ ਸੁਣ ਲੈ ਇੱਕ ਮਿੰਟ, ਫਾਰਮੈਲਿਟੀ ਨਾ ਪੂਰੀ ਕਰੀ।
ਹਾਂ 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 ਹਾਂ
ਤੂੰ ਆ ਸਾਡਾ ਗਵੰਡੀ, ਤੂੰ ਅੱਜ ਧੱਕੇ ਨਾ ਆਇਆ ਕਿ ਤੇਰੇ ਪਾਵਰ ਹੈਗੀ ਆ ਪਿੰਡ ਚ ਆਉਣ ਧੱਕੇ ਨਾਲ ਕਹਾ ਦੇਗਾ ਅੱਗੇ ਨੂੰ?
ਪਹਿਲਾਂ ਪਹਿਲਾਂ ਤਾਂ ਮੈਂ ਤੇਰਾ ਗਵੰਡੀ ਆ, ਦੂਜਾ ਦੂਜਾ ਮੈਂ ਤੇਰੇ ਧਰਨਿਆਂ ਦਾ ਵੀ ਸ਼ਰੀਕੀ ਆ।
ਨਹੀਂ, ਮੇਰਾ ਗਵੰਡੀ ਰਹੀ ਨਹੀਂ ਤੂੰ ਤੇ ਫਿਰ ਸ਼ਰੀਕੀ ਤਾਂ ਤਾਂ ਹੀ ਆਇਆ, ਤਾਂ ਹੀ ਆਇਆ ਇੱਥੇ ਧੱਕੇ ਨਾਲ ਜੇ ਸ਼ਰੀਕੀ ਸੀਗਾ।
ਮੇਰੀ ਗੱਲ ਸੁਣ, ਮੇਰੀ ਗੱਲ ਗੱਲ ਤਾਂ ਗੱਲ ਗੱਲ ਤਾਂ ਸੁਣ। ਉਹ ਧੱਕੇ ਨਾਲ ਪਤਾ ਕੀ ਆ, ਥੋੜੀ ਨਹੀਂ ਨਹੀਂ ਥੋੜੀ ਰੋਂਗ ਇਨਫੋਰਮੇਸ਼ਨ ਰੋਂਗ ਹੋ ਗਈ।
ਜਮਾ ਧੱਕੇ ਨਾਲ ਯਾਰ ਤੈਨੂੰ ਮੈਂ ਇੱਕ ਮਿੰਟ ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਫੇਰ ਗੱਲ ਜਮਾ ਰਹਾਂਗਾ ਮੈਂ।
ਇੱਕ ਮਿੰਟ, ਉਹ ਮੇਰੀ ਗੱਲ ਤਾਂ ਸੁਣ ਲਓ ਹੁਣ।
ਤੈਨੂੰ ਮੈਂ ਬੇਨਤੀ ਕਰੇ, ਮੈਂ ਕਿਹਾ ਸੁਖਵੀਰ ਸਿੰਘ ਪੱਲਾ ਨਾ ਚੱਕੀ, ਤੂੰ ਬਣਾ ਕੇ ਨਹੀਂ ਜਾ। ਤੁਸੀਂ ਬਣਾ ਕੇ ਗਏ ਹੋ ਕਮਰੇ?
ਬਣਾ ਕੇ ਕਾਂਗਰਸ ਦੇ ਬਣਾਏ ਐ।
ਇਹ ਬਣਾ ਕੇ ਗਿਆ ਤੂੰ ਕਮਰੇ? ਇਹਦੇ ਪੜਦਾ ਪੁੜਦਾ ਦੱਸੋ ਮੈਨੂੰ।
ਉਹ ਜਿਹੜਾ ਸਟੇਡੀਅਮ ਜਿਹੜਾ ਸਟੇਡੀਅਮ ਹੈ, ਉਹ ਦੱਸ, ਉਹ ਕਾਂਗਰਸ ਦਾ ਬਣਾਇਆ।
ਉਹ ਸਟੇਡੀਅਮ ਦੇ ਪਤਾ ਅੱਗੇ ਪੜਦਾ ਤੁਸੀਂ,
ਇੱਕ ਮਿੰਟ,
ਉਹ ਤੇ ਤੂੰ ਨਹੀਂ ਕੁਛ
ਇਹ ਤੁਹਾਡੇ ਨੇ
ਇੱਕ ਮਿੰਟ, ਇੱਕ
ਲੱਖ ਦਾ ਦੱਸ ਉਹ
ਯਾਰ ਇਹ।
ਮਿੰਟ, ਇੱਕ ਮਿੰਟ ਯਾਰ, ਗੱਲ ਸੁਣੋ ਇੱਕ ਮਿੰਟ।
ਦੂਜਾ ਛੱਡ ਦੇ ਤੇ ਨਹੀਂ ਮੈਂ ਜਾਣਾ ਚਾਹੁੰਦਾ। ਜਦੋਂ ਤੈਨੂੰ ਪਤਾ ਸੁਖਵੀਰ ਉਹ ਕੀ ਅੱਗ ਮੱਚੀ ਪਈ ਆ,
ਜੇ ਜੇ ਬਣਾਇਆ, ਇੱਕ ਮਿੰਟ, ਇੱਕ ਮਿੰਟ,
ਕੀ ਬਣਾਇਆ ਦੱਸ।
ਤੂੰ ਇਹ ਯਾਰ ਸਾਡੀ ਹਿੱਕ ਥਾਪਣਾ, ਇਹ ਸਾਡੇ ਜ਼ਖਮਾਂ ਤੋਂ ਖੂਨ ਚੱਕਣਾ।
ਜੇ ਬ- ਜੇ ਬਣਾਇਆ ਤੇ ਤਾਂ ਹੀ ਤਾਂ ਆਇਆ। ਜੇ ਬਣਾਇਆ, ਨਹੀਂ ਤਾਂ ਧਰਾਉਣੇ ਮੋਟਰ ਤੇ ਧਰਾਉਣੇ ਜਾਂ ਤੇ ਮੋਟਰ ਧਰ ਕੇ ਲਾ ਲਓ, ਕਮੀ ਤੇ ਆਮਦਨ ਕਰ ਲਓ।
ਇੰਨੀ ਕਾਤ ਹੈ ਹੀ ਨਹੀਂ ਸੁਖਵੀਰ ਸਿੰਘ ਤੇਰੀ, ਜਿਹੜੀ ਤੂੰ ਲੋਕਾਂ ਦੇ ਪਾਵਰ ਪ੍ਰੈਸ਼ਰ ਪਾਉਣ ਲੱਗ ਗਿਆ ਯਾਰ। ਤੂੰ ਗਵਾਂਢੀ ਆ ਸਾਡਾ, ਜਿਹੜੀਆਂ ਝੋਲੀਆਂ ਅੜਦਾ ਸੀਗਾ ਇੱਥੇ, ਝੋਲੀਆਂ ਅੜਦਾ ਸੀਗਾ ਇੱਥੇ, ਅੱਜ ਅੱਜ ਆਹ ਤੂੰ
ਜਿਹੜਾ ਬਾਈ ਤੂੰ ਸੁਖਵੀਰ ਹੈ ਜਿਹੜਾ ਵੋਟਾਂ ਵੇਲੇ ਹੱਥ ਬੰਨਣ ਆਇਆ ਸੀ ਤੇ ਕਹਿੰਦਾ ਸੀ ਮੈਂ ਸੋਡਾ, ਉਹੀ ਹੈ।
ਮੇਰੀ
ਤੂੰ ਚੋਰੋਂ ਆਇਆ। ਜੇ ਸਵਾਦ ਪਾਉਂਦਾ ਨਾ
ਅੱਜ ਤੇਰੀ ਪੁਲਿਸ ਵਾਲਿਆਂ ਨੇ
ਚੋਰ
ਸਵਾਦ ਫੇਰ ਸੀਗਾ ਯਾਰ, ਸਵਾਦ ਸੀ ਤੂੰ ਕਹਿ ਕੇ ਆਉਂਦਾ ਵੀ ਮੈਂ ਤੇਰੇ ਪਿੰਡ ਆਉਣਾ, ਫੇਰ ਸਵਾਦ ਸੀਗਾ।
ਡਾਂਗਾ ਮਾਰੀਆਂ ਨੇ ਇੱਧਰਲੇ ਰਾਹ ਤੇ, ਜਿਹੜਾ ਇੱਧਰਲੇ ਰਾਹ ਤੇ ਤੈਨੂੰ ਅਸੀਂ ਮਾਨਦਾਨ ਨਾਲ ਲਿਆਉਂਦੇ, ਚੋਰੀਆਂ ਕਿਉਂ ਆਇਆ?
ਚੋਰੋਂ ਵੰਡ ਦਾ ਸਵਾਦ ਨਹੀਂ ਯਾਰ।
ਦੇਖੋ, ਮੈਂ ਕਿਹੜਾ ਵੋਟਾਂ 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 ਥੋੜੀ ਲੈਣ ਆਇਆ ਯਾਰ, ਮੈਂ ਵੋਟਾਂ ਥੋੜੀ ਲੈਣ
ਇਹ ਟਰਾਲੀ ਚੋਰਾਂ ਵਾਲੀ ਗੱਲ ਕਰੇ ਤੂੰ ਵੀ, ਜਿਹੜੇ ਲੋਕ ਕਹਿੰਦੇ ਸੀ ਨਾ
ਤੈਨੂੰ ਵੋਟਾਂ ਲੈਣ ਵੀ
ਆਇਆ।
ਟਰਾਲੀ ਚੋਰ ਆ,
ਆਇਆ ਸੀ,
ਸਕੂਲ ਨੂੰ ਕਮਰੇ ਦੇ ਕੇ ਚੱਲੇ ਆ, ਬਣਾ ਕੇ ਚੱਲੇ ਆ, ਕਮਰੇ ਬਣਾ ਕੇ ਗਿਆ।
ਤੂੰ ਟਰਾਲੀ ਚੋਰ ਆ, ਉਹ ਤੂੰ ਕੀ ਦੇਤਾ? ਬਿਲਕੁਲ ਗੱਲ ਇਹ ਗੱਲ ਨਾ ਕਰੀ, ਇਹ ਗੱਲ ਨਾ ਕਰੀ, ਨਹੀਂ ਦਿੱਤਾ ਤੂੰ, ਬਿਲਕੁਲ ਨਹੀਂ ਕੁਝ ਦਿੱਤਾ।
ਥੋੜੀ ਗੱਲ ਹੈ ਕੋਈ, ਕਮਾਲ ਹੋ ਗਈ। ਵਾਲੀਬਾਲ ਦਾ ਗਰਾਊਂਡ ਵੀ ਨਹੀਂ ਸਰ ਯਾਰ, ਕਮਾਲ ਹੋ ਗਈ ਤੁਹਾਡੀ।
ਤੂੰ ਪੂਚਾ ਲੋਕ ਰੱਖਦਾ ਨਹੀਂ ਦਿੱਤਾ ਯਾਰ।
ਜੇ ਸਰਕਾਰ ਨੇ ਪਹਿਲਾਂ ਕੰਮ ਕਰਕੇ ਬਾਅਦ ਚ ਦੱਸਣਾ, ਕਿਉਂ ਨਹੀਂ ਕਰਿਆ?
ਇਹਦਾ ਸਾਡਾ ਜਮੀ ਨਹੀਂ ਕਰਿਆ ਸਰਕਾਰ ਨੇ ਯਾਰ, ਕੀ ਕਰ ਸਰਕਾਰ? ਇੱਕ ਮਿੰਟ, ਸਰਕਾਰ ਤੇਰੀ ਤੇਰੀ ਵਾਅਦੇ ਕਰਦੀ ਸੀ, ਤੇਰੀ ਵਾਅਦੇ ਸਰਕਾਰ ਕਹਿੰਦੀ ਸੀ ਆਉਣ ਸਾਰ ਮੈਂ, ਮੇਰੀ ਤਾਂ ਗੱਲ ਸੁਣ ਲਾ,
ਤੁਹਾਡਾ ਹੈੱਡ ਟੀਚਰ ਕਹੀ ਜਾਂਦੇ ਆ, ਤੁਹਾਡੇ ਪ੍ਰਿੰਸੀਪਲ ਕਹੀ ਜਾਂਦੇ ਆ, ਸਾਰੇ ਟੀਚਰ ਕਹੀ ਜਾਂਦੇ ਆ ਕਿ ਤੁਹਾਡੀ ਸਰਕਾਰ ਦੇ ਵਿੱਚ ਸਕੂਲਾਂ 'ਚ ਸਭ ਤੋਂ ਵਧੀਆ ਕੰਮ ਹੋ ਰਿਹਾ। ਯਾਰ ਤੁਸੀਂ ਇਹਨੂੰ ਕਿਉਂ ਨਕਾਰਦੇ ਹੋ?
ਨਹੀਂ ਹੋ ਰਿਹਾ। ਨਹੀਂ ਯਾਰ, ਕਿਵੇਂ ਹੋ ਰਿਹਾ ਕੰਮ ਯਾਰ? ਤੇਰੀ ਸਰਕਾਰ ਨੇ ਬਹੁਤ ਵੱਡਾ ਮੁੱਦਾ ਸੀ, ਮੈਂ ਆਉਣ ਸਾਰ ਨਸ਼ੇ ਬੰਦ ਕਰ ਦੂੰ, ਕਰਤਾ।
ਜਿਹੜਾ ਤੂੰ ਕਿਸਾਨੀ ਮੁੱਦੇ ਨੂੰ ਲੈ ਕੇ ਕਿਸਾਨੀ ਮੁੱਦੇ ਨੂੰ ਲੈ ਕੇ ਜਿਹੜਾ ਸਵਾਲ ਪੁੱਛਣਾ ਹੈ, ਉਹ ਪੁੱਛ ਮੈਨੂੰ।
ਆਉਣ ਸਾਰ ਮੈਂ ਐਮਐਸਪੀ ਦੇ ਦੂੰਗਾ, ਮੈਂ ਤੁਥੇ ਹੀ ਪੁੱਛਦਾ, ਤੇਰੀ
ਹੂੰ
ਉਹ ਤਾਂ ਕਰੀ ਪੰਜ ਮਿੰਟ ਆਏ ਤੈਨੂੰ।
ਸਰਕਾਰ ਨੇ ਕਿਹਾ ਸੀ ਕਿ ਆਉਣ ਸਾਰ ਐਮਐਸਪੀ ਪੰਜ ਮਿੰਟਾਂ 'ਚ, ਆਉਣ ਸਾਰ ਨਸ਼ਾ ਬੰਦ। ਅੱਜ ਕਿਉਂ ਤੁਸੀਂ ਬੱਚੇ ਜਾ ਨਿੱਕੇ ਨਿੱਕੇ ਜਵਾਕਾਂ ਦੇ ਯਾਰ ਤੁਸੀਂ ਨਸ਼ਾ ਬੰਦ ਕਰਾਉਣੇ ਹੋਏ?
ਮੈਂ ਸਰਖਾਨੀ ਵਾਧੂ ਨਸ਼ਾ ਚੱਲੀ ਜਾਂਦਾ ਜੀ।
ਇਹਦੇ ਖਨੌਰੀ ਕੁੱਟ ਪੈ ਗਈ, ਤੁਸੀਂ ਉੱਤੇ ਦੇ ਆ ਜਾਂਦੇ ਹਸਪਤਾਲ ਚ ਸਾਡਾ ਮੁੰਡਾ।
ਕਰਤਾ ਇਹ, ਕਰਤਾ ਇਹ।
ਮੈਨੂੰ ਨਹੀਂ ਪਤਾ ਸੀ, ਮੈਂ ਪਤਾ ਲੈ ਕੇ ਆਉਣਾ ਮੇਰੇ ਭਰਾ ਦਾ, ਮੈਂ ਤਾਂ ਆ ਕੇ ਪਤਾ ਲੈ ਜਾਂਦਾ।
ਨਹੀਂ ਨਹੀਂ, ਵੋਟਰਾਂ ਨੂੰ ਪਤਾ ਨਹੀਂ ਤੁਸੀਂ ਸਰਕਾਰ ਦੇ ਸਰਕਾਰ ਦੇ ਬੰਦੇ ਤੁਹਾਨੂੰ
ਤੈਨੂੰ ਇਹ ਤਾਂ ਪਤਾ ਸੀ ਵੀ ਲੱਗੀ ਖਨੌਰੀ
ਹੁਣ
ਦੀਦੇ ਨਹੀਂ।
ਲਾਠੀ ਚਾਰਜ ਹੋਇਆ।
ਹੁਣ ਇਹ ਕਿਸਾਨ ਜਥੇਬੰਦੀ ਦਾ ਮੇਨ ਆਗੂ ਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਤੁਹਾਨੂੰ ਸੁਖਵੀਰ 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 ਤੁਹਾਨੂੰ ਦੀਦੇ ਨਹੀਂ, ਅਸੀਂ ਕੀੜੇ ਮਕੌੜੇ ਦੀਨੇ ਛੋਟੇ, ਤੁਹਾਨੂੰ ਦੀਦੇ ਨਹੀਂ ਅਸੀਂ।
ਖਨੌਰੀ ਲਾਠੀ ਚਾਰਜ ਹੋਇਆ, ਤੁਸੀਂ ਤੇ ਰੱਖਿਆ ਗਾ ਇਹ।
ਨਹੀਂ, ਚਲ ਇਹਦਾ ਹੋਊਗਾ। ਉਹ ਜਿਹੜਾ ਜਿਹੜਾ ਸਾਡੇ ਸਟੇਡੀਅਮ ਦਾ ਉਹ ਕ- ਉਦਘਾਟਨ ਕਰਕੇ ਗਿਆ, ਉਹ ਮੈਨੂੰ ਦੱਸ, ਉਹ ਕਿਹਨੇ ਬਣਵਾਇਆ?
ਹੁਣ ਮੇਰੀ ਗੱਲ ਸੁਣ, ਸੁਣ ਮੇਰੀ ਗੱਲ, ਰਿਕਾਰਡ ਸਾਰਾ ਇੱਥੇ।
ਉਹ ਕਿਹਨੇ ਬਣਾਇਆ? ਉਹ ਕਿਹਨੇ ਬਣਾਇਆ?
ਇੱਕ ਮਿੰਟ, ਇੱਕ ਮਿੰਟ, ਮਨਪ੍ਰੀਤ ਲਿਆਈ ਰਿਕਾਰਡ ਉਰੇ।
ਉਹ ਦੱਸ।
ਉਹ ਰਿਕਾਰਡ ਕੀ ਕਰਾਂਗੇ ਯਾਰ?
ਯਾਰ ਬਾਈ ਕਾਗਜ਼
ਰਿਕਾਰਡ ਕੀ ਕਰਨੇ ਅਸੀਂ?
ਮੇਰੀ ਗੱਲ
ਬੋਲਦੇ ਆ, ਮੇਰੀ ਗੱਲ
ਰਿਕਾਰਡ ਕੀ ਕਰਨੇ ਆ?
ਇਹ ਇਹ ਸੁਖਵੀਰ ਸਿੰਘ, ਮੇਰੀ ਬੇਨਤੀ
ਕਾਗਜ਼ ਬੋਲਦੇ ਆ,
ਰਿਕਾਰਡ ਬੋਲਦੇ ਤੇ ਸੁਖਬੀਰ, ਤੇਰਾ ਕੱਖ ਵੀ ਨਹੀਂਗਾ,
ਇੱਕ ਆ ਤੈਨੂੰ ਬੇਨਤੀ, ਦੇਖ ਦੇਖ
ਕਾਗਜ਼ ਕਾਗਜ਼ ਬੋਲਦੇ ਆ, ਠੀਕ ਹੈ।
ਤੇਰਾ ਅੱਜ ਕੱਖ ਨਹੀਂ ਲਿਆ। ਮੈਂ ਤੈਨੂੰ ਦੱਸਾਂ, ਅੱਜ ਤੋਂ ਬਾਅਦ ਤੈਨੂੰ ਇੱਕ ਵੀ ਵੋਟ ਨਹੀਂ ਪੈਂਦੀ।
ਸੁਖਵੀਰ ਸੁਖਵੀਰ ਵੀਰ ਮੇਰਾ, ਮੈਂ ਤੈਨੂੰ ਬੇਨਤੀ ਕਰਦਾ, ਤੂੰ ਆ ਸਾਡੇ ਐਮਐਲਏ ਦਾ ਸਤਿਕਾਰਯੋਗ ਐਮਐਲਏ ਹਲਕੇ ਮੈਂ ਇੱਕ ਆਮ ਨੇਤਾ ਕਿਸਾਨ ਦਾ ਲੜ ਕਰਕੇ ਪਿੰਡ ਦੇ ਵਿੱਚ ਬੜੀ ਚੀਜ਼ ਬਣਦਾ ਫੁੱਦੀ ਉਹਦੀ ਮਾਂ ਦੀ ਜਿਹੜਾ ਪਿੱਛੇ ਹੱਥ ਸਵਾਲ ਤਾਂ ਫੇਰ ਆ।
ਗਾਲ ਗਾਲ ਨਾ ਕੱਢ।
ਚੋਰ ਨਾ ਬੜੀ, ਚੋਰ ਨਾ ਬੜਿਓ ਸਾਡੇ ਯਾਰ ਬੱਚਿਆਂ ਦੇ ਪਾਲਦੇ ਤੁਸੀਂ ਚੋਰ।
ਬਹੁਤ ਤੂੰ ਕਿਸਾਨ ਜਥੇਬੰਦੀ ਦਾ ਆਗੂ ਆ।
ਮੈਂ ਆਗੂ ਆ ਯਾਰ।
ਇੱਕ ਮਿੰਟ, ਆ ਮਾਮਾ ਭੈਣਾਂ ਖੜੀਆਂ ਆ ਯਾਰ, ਉਹ ਸ਼ਰਮ ਕਰ, ਤੂੰ ਗਾਲ ਕੱਢਦਾ।
ਓਏ ਮੈਂ ਯਾਰ ਮੈਂ ਮਾਮਾ ਭੈਣਾਂ ਇੱਕ ਹਵਾ ਖਵਾਉਣੇ ਹੋ ਤੁਸੀਂ ਯਾਰ, ਤੁਸੀਂ ਖਵਾਉਣੇ ਹੋ, ਆ ਖਵਾਉਣੇ ਹੋ ਤੁਸੀਂ ਯਾਰ।
ਇੱਕ ਮਿੰਟ, ਇੱਕ ਮਿੰਟ ਯਾਰ, ਕਮਾਲ ਦਾ ਬੰਦਾ ਤੂੰ ਜਥੇਬੰਦੀ ਦਾ ਆਗੂ ਹੋਣ ਦਾ ਆਪਦੇ ਆਪ ਨੂੰ ਸਮਝਦਾ ਵੀ ਮੈਂ ਆਗੂ ਆ ਇੱਕ।
ਮੈਂ ਕਮਾਲ ਦਾ ਬੰਦਾ ਆਪੀ ਆ, ਮੈਂ ਮੈਂ ਕਮਾਲ ਦਾ ਬੰਦਾ, ਮੈਂ ਆਗੂ ਭਾਸ਼ਾ ਵੀ ਦਾ।
ਆ ਭੈਣ ਖੜੀ ਆ ਨਾਲ, ਮਾਂ ਖੜੀ ਆ ਯਾਰ।
ਮੇਰੀ ਆ ਭੈਣ, ਇਹ ਮੇਰੀ ਆ, ਇਹਨਾਂ ਦਾ ਵੀ ਯਾਰ ਇਹ ਕਾਹਦੀ ਗੱਲ ਆ?
ਨਾ ਨਾ, ਫਿਰ ਤੂੰ ਗਾਲਾਂ ਇਹਨਾਂ ਦੇ ਮੂੰਹ ਤੇ ਕੱਢ ਰਿਹਾ, ਭਰਿਆ ਪੁਰਸਾ।
ਤੈਨੂੰ ਅਸੀਂ ਦੱਸਦੇ ਆ ਵੀ ਚੋਰ ਨਾ।
ਮੈਂ ਤੈਨੂੰ ਸਤਿਕਾਰਯੋਗ ਕਹਿ ਕੇ ਗੱਲ ਕਰੀ ਜਾਂਦਾ।
ਮੈਂ ਮੈਂ ਤੈਨੂੰ ਸਤਿਕਾਰਯੋਗ ਕਹਿੰਦਾ, ਮੈਂ ਕਹਿੰਦਾ ਵੀ ਚੋਰ ਨਾ ਬੜਿਓ।
ਚਲੋ ਇੱਕ ਮਿੰਟ ਸੁਣੋ ਮੇਰੀ ਗੱਲ, ਇੱਕ ਇੱਕ ਮਿੰਟ ਮੇਰੀ ਗੱਲ ਸੁਣੋ, ਗੱਲ ਗੱਲ ਮੇਰੀ ਗੱਲ ਮੇਰੀ ਗੱਲ ਸੁਣ, ਮੇਰੀ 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 ਗੱਲ ਸੁਣ, ਮੇਰੀ ਗੱਲ ਸੁਣ, ਮੇਰੀ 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 ਗੱਲ ਸੁਣ, ਗੱਲ ਸੁਣ, ਗੱਲ ਸੁਣ ਪਹਿਲਾਂ, ਗੱਲ ਸੁਣ ਭੈਣੇ ਮੇਰੀ, ਇੱਕ ਮਿੰਟ ਗੱਲ ਸੁਣ, ਗੱਲ ਸੁਣ, ਹੁਣ ਗੱਲ ਸੁਣ।
ਤੇਰੇ ਕੋਲੇ ਦੇਖ ਪਾਵਰ ਆ, ਸਾਡੇ ਕੋਲੇ ਪਾਵਰ ਨਹੀਂ, ਅਸੀਂ ਆਮ ਕਿਸਾਨ, ਜੋ ਮਰਜ਼ੀ ਕੁੱਟ ਲਿਓ। ਅੱਗੇ ਕੁੱਟ ਰਹੇ, ਹੁਣ ਕੁੱਟ ਲਿਓ ਯਾਰ, ਫਿਰ ਕੀ ਹੋ ਜੂ? ਥਾਣੇ ਚ ਫੜਾ ਦੇਗਾ ਸਾਨੂੰ।
ਦੇਖੋ, ਇਨਫੋਰਮੇਸ਼ਨ ਇਹ ਹੋਗੀ ਕਿ ਬਾਅਦ ਚ ਗੱਲਬਾਤ ਹੋਣੀ ਹੈ, ਇਸ ਕਰਕੇ ਰਸਤੇ ਮੈਨੂੰ ਨਹੀਂ ਪਤਾ ਤੁਸੀਂ ਕਿੱਥੇ ਖੜੇ ਹੋ, ਕਿੱਥੇ ਨਾ ਖੜੇ ਹੋ। ਮੈਂ ਸਕੂਲ ਚ ਆਉਣਾ, ਸਕੂਲ ਦੇ ਵਿੱਚ ਕੰਮ ਕੀਤੇ ਆ, ਉਹਦਾ ਲਈ ਮੈਂ ਕੰਮ ਅਗਲਾ ਸਿੱਧਾ ਸਕੂਲ ਚ ਆ ਗਿਆ। ਇੱਕ ਮਿੰਟ ਮੇਰੀ ਗੱਲ ਸੁਣੋ ਭੈਣ, ਹੁਣ ਗੱਲ ਸੁਣ ਲਈ ਨਾ ਤੁਸੀਂ, ਤੁਸੀਂ ਸਾਰਾ ਕੁਝ ਬੋਲ ਲਿਆ, ਹੁਣ ਮੇਰੀ ਗੱਲ ਪੂਰੀ ਹੋਣ ਦਿਓ। ਮੈਂ ਸਕੂਲ ਚ ਆ ਗਿਆ। ਸਕੂਲ ਚ ਆਉਣ ਦਾ ਕਾਰਨ ਕਿ ਮੈਂ ਇੱਥੇ ਮੇਰਾ ਪ੍ਰੋਗਰਾਮ ਰੱਖੀ ਆ, ਪੂਰੇ ਹਲਕੇ ਦੇ ਸਕੂਲਾਂ 'ਚ ਅਠਾਰਾਂ ਕਰੋੜ ਰੁਪਏ ਦੀਆਂ ਗ੍ਰਾਂਟਾਂ ਦੋ ਸਾਲ ਪਹਿਲਾਂ ਲਿਆ ਕੇ ਦੇ ਚੁੱਕਿਆ। ਇਹ ਤੋਂ ਬਿਨਾਂ ਵੱਖ-ਵੱਖ ਕੰਮ ਹੋਇਆ ਤੇ ਮੈਂ ਮੈਂ ਔਨ ਰਿਕਾਰਡ ਤੁਹਾਨੂੰ ਸਾਰਾ ਕੁਝ ਦਿਖਾਊਂਗਾ, ਠੀਕ ਹੈ? ਮੇਰੇ ਕੋਲ ਸਬੂਤ ਨੇ ਜੇ ਤੱਥਾਂ ਤੇ ਗੱਲ ਕਰਨੀ ਹੈ। ਰਹੀ ਗੱਲ ਜਿਹੜੀ ਤੁਸੀਂ ਰੋਸਾ ਕਰਦੇ ਹੋ ਵੀ ਸਾਨੂੰ ਉੱਥੇ ਚੁਕਾਤਾ, ਸਾਡਾ ਉੱਥੇ ਤੁਸੀਂ ਲਾਠੀ ਚਾਰਜ ਕਹਿੰਦੇ ਹੋ, ਪਹਿਲੀ ਗੱਲ ਤਾਂ ਚਲੋ ਜੋ ਕੁਝ ਹੋਇਆ ਹਜੇ ਮੈਂ ਨਹੀਂ ਉਹ ਤੋਂ, ਮੈਂ ਤੁਹਾਡੇ ਨਾਲ ਇੱਕ ਗੱਲ ਰੱਖਦਾ ਕਿ ਡੱਲੇਵਾਲ ਸਾਹਿਬ ਸਾਡੇ ਬਹੁਤ ਸਤਿਕਾਰਯੋਗ ਨੇ। ਅਸੀਂ ਵੀ ਚਾਹੁੰਦੇ ਸੀ ਕਿ ਉਹਨਾਂ ਦੇ ਪਿੱਛੇ ਸਰਕਾਰ ਵੀ ਜਾ ਕੇ ਪਤਾ ਲੈ ਕੇ ਆਈ ਹੈ, ਪਰ ਪੰਜਾਬ ਦੇ ਪੰਜਾਬ ਦੇ ਪੰਜਾਬ ਦੇ ਲੋਕ ਮੇਰੇ ਵੀਰ, ਪੰਜਾਬ ਦੇ ਲੋਕ ਇਹ ਸੋਚ ਨੂੰ ਜਾਇਜ਼ ਨਾ ਸਮਝਦੇ ਹੋਏ ਨਾਲ ਨਹੀਂ ਖੜੇ।
ਤਾਂ ਹੀ ਇਕੱਠੇ ਛੁਰਾ ਮਾਰਿਆ ਆਪਾਂ, ਤਾਂ ਹੀ ਇਕੱਠੇ ਛੁਰਾ ਮਾਰਿਆ। ਬਿਲਕੁਲ ਖੜੇ ਨੇ। ਤੇਰੇ ਨਾਲ ਕਿੰਨੇ ਖੜੇ ਨੇ ਅੱਜ?
ਜਥੇਬੰਦੀਆਂ ਨੇ ਬਾਕੀਆਂ ਨੇ ਸਾਥ ਨਹੀਂ ਦਿੱਤਾ ਮੇਰੇ ਵੀਰ।
ਅੱਜ ਆਪਾਂ ਤੇਰੇ ਨਾਲ ਕਿੰਨੇ ਖੜੇ?
ਤੁਸੀਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ, ਸਾਰੀਆਂ ਇਕੱਠੀਆਂ ਹੋ, ਮੈਂ ਮੂਹਰੇ ਲੱਗਦਾ, ਮੈਂ ਮੂਹਰੇ ਲੱਗਦਾ, ਪਰ ਜ਼ਬਾਨ ਗੰਦੀ ਨਾ ਕਰੋ ਵੀਰ।
ਬਿਲਕੁਲ ਇਕੱਠੀਆਂ ਨੇ ਸਾਰੇ। ਨਹੀਂ ਤੂੰ ਕਰਾ ਦੇਗਾ ਮੂੰਹ ਵਾਲਾ ਯਾਰ? ਸਾਰੀਆਂ ਦਾ ਨਹੀਂ, ਸਾਰੀਆਂ ਦਾ ਨਹੀਂ, ਜ਼ਬਾਨ ਜਮਾ ਨਹੀਂ ਗੰਦੀ, ਜਮਾ ਨਹੀਂ ਦਿੰਦੇ।
ਆ ਗਾਲਾਂ ਨਾਲ ਕੁਝ ਨਹੀਂ ਬਣਨਾ, ਕੰਮ ਨਾਲ ਜਵਾਬ ਦਿਓ।
ਦੇਖ ਕੰਮ ਨਾ ਲਵਾਂਗੇ, ਤੂੰ ਜ਼ਿੰਮੇਵਾਰੀ ਚੱਕ ਆ ਜਿਹੜਾ ਨਾ ਤੈਨੂੰ ਜਿਹੜਾ ਸਾਰਾ ਨੁਕਸਾਨ ਹੋਇਆ, ਜੇ ਤੂੰ ਜ਼ਿੰਮੇਵਾਰੀ ਚੱਕਦਾ।
ਦੇਖੋ ਆ ਜ਼ਿੰਮੇਦਾਰ ਬੰਦੇ ਹੋ ਤੁਸੀਂ ਆ, ਤਾਂ ਇਸ ਕਰਕੇ ਇਸ ਕਰਕੇ ਮੇਰੀ ਮੇਰੀ ਗੱਲ ਸੁਣੋ ਇੱਕ ਮਿੰਟ। ਮੈਂ ਤੁਹਾਡੇ ਨਾਲ ਟਿੱਕਰੀ ਮੋਰਚੇ ਤੇ ਛੇ ਮਹੀਨੇ ਰਿਹਾ, ਤੁਹਾਡਾ ਕੱਲੇ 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 ਸਾਥੀ ਦਾ, ਇੱਕ ਮਿੰਟ, ਕੱਲੇ ਕੱਲੇ ਸਾਥੀ ਦਾ, ਕੱਲੇ ਕੱਲੇ ਸਾਥੀ ਦਾ ਮੈਂ ਜਾਣਦਾ, ਤੁਹਾਡੇ ਨਾਲ ਮੈਂ ਉੱਥੇ ਟਿੱਕਰੀ ਬਾਰਡਰ ਤੇ ਰਿਹਾ।
ਉਹ ਯਾਰ ਕੀ ਰਿਹਾ, ਮੈਂ ਮਰੀ ਜਾਂਦਾ ਗੱਲ ਨਹੀਂ ਰਿਹਾ ਯਾਰ। ਉਹ ਇੱਕ ਦਿਨ ਹੀ ਗਿਆ ਸੁਖਵੀਰ, ਗੱਪਾਂ ਦਾ ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ ਗੱਪਾਂ ਬਾਰੇ। ਮੈਂ ਮੈਂ ਇੱਕ ਇੱਕ ਮਿੰਟ ਖੜ ਜਾਓ, ਖੜ ਜਾਓ। ਮੈਨੂੰ ਮਿਲਿਆ ਉੱਥੇ, ਮਿਲਿਆ ਆਪਾਂ ਆਪਾਂ ਮਿਲੇ ਉੱਥੇ। ਪੰਜਾਬ ਸਰਕਾਰ ਮੁਰਦਾਬਾਦ।
ਹੋ ਗਏ ਚਮਚੇ ਇਕੱਠੇ ਹੋ ਗਏ, ਆ ਗਏ। ਟਰਾਲੀ ਚੋਰ, ਟਰਾਲੀ ਚੋਰ, ਟਰਾਲੀਆਂ ਚੋਰੀ ਕਰਨ ਵਾਲੇ ਮੁਰਦਾਬਾਦ, ਟਰਾਲੀਆਂ ਚੋਰੀ ਕਰਨ ਵਾਲੇ ਮੁਰਦਾਬਾਦ। ਓਏ ਖੱਪੀ ਚਮਚੇ ਓਏ, ਨੀਵੀਂ ਪਾ ਕੇ ਭਾਈ ਜਾਣਾ, ਨੱਕ ਡਬੋ ਕੇ ਮਰ ਜਾਓ ਵੀ, ਨੱਕ ਡਬੋ ਕੇ ਜਿਹੜੇ ਨਾਲ।